ਓ ਪ੍ਰਧਾਨ, ਪ੍ਰਧਾਨ, ਓ ਪ੍ਰਧਾਨ ਸਾਹਿਬ ਜੀ, ਤੂੰ ਕਿ ਤੂੰ ਕਿੱਧਰ? ਮੈਂ ਇੱਥੇ, ਮੈਂ ਵੀ ਇੱਥੇ। ਉਹ ਪ੍ਰਧਾਨ, ਤੂੰ ਕਦੇ ਕਦੇ ਤੇਰੇ ਮੋਬਾਈਲ ਤੇ ਲੱਛਣ ਦੇ ਕਰੇ ਯਾਰ।
ਉਹ ਮੋਬਾਈਲ 'ਚ ਤਾਂ ਦੇਖੀ ਦਾ ਹੁੰਦਾ, ਇਹਦਾ ਉਹਨਾਂ ਦੇਖ ਰਹੇ।
ਇਹ ਜੀ ਕੰਮ ਲੈ, ਬੈਠ ਜਾ ਲੱਖੀ।
ਉਹ ਯਾਰ, ਇੱਕ ਮੁੰਡਾ ਮਾਰਦਾ ਜਵਾਕ ਜਿਹਾ, ਦੇਖਿਆ ਨੀ ਤੁਹਾਨੂੰ?
ਬਾਈ ਅੰਤਾ ਵੀ ਦੁਨੀਆ ਤੋਂ ਵੀ ਕਿਹਨੇ ਮਾਰਤਾ?
ਨਾਲੇ ਭਈਆਂ ਨੇ ਮਾਰਤਾ, ਪਤਾ ਨਹੀਂ ਆਪਣੇ ਪੰਜਾਬੀ ਮੁੰਡਾ ਸੀਗਾ।
ਦਿਖਾਈ, ਦਿਖਾਈ।
ਦਿਖਾਉਣ ਨੂੰ ਤੈਨੂੰ ਮੈਂ ਵਧਾਉਂਗਾ ਵੀ।
ਖਾ ਦੇ ਯਾਰ,
ਕੰਮ ਤਾਂ ਕਰ ਲਿਆ ਕਰ, ਕਿਉਂ ਦਿਖਾ ਦੇ ਤੈਨੂੰ? ਬੈਠ ਉੱਥੇ ਠੀਕ ਹੈ, ਕੰਮ ਕਰ ਉਧਰ ਤੂੰ ਜਾ ਕੇ।
ਮੈਂ ਕੰਮ ਵੀ ਨਹੀਂ ਕਰਦਾ ਵੀ। ਇਹਨੇ ਵੀ ਕੀ ਜੁਨੇ ਲੜਦੇ ਕੁੱਤੇ ਨੇ ਮਾਰਿਆ ਕੁੱਤਿਆਂ ਨੇ।
ਉਹ ਬੁਰੀ ਹਾਲਤ ਨਾਲ ਮਾਰਿਆ, ਜਵਾਕ ਸੀਗਾ ਚਾਰ ਪੰਜ ਸਾਲ ਦਾ।
ਹਾਂ,
ਗਲ ਘੋਟ ਕੇ ਮਾਰਤਾ ਹੋਰ।
ਸਭ ਪੰਜਾਬ ਦੇ ਵੀ ਕੀ ਕੀ ਚੱਲ ਰਿਹਾ, ਕੀ ਕੀ ਚੱਲ ਰਿਹਾ ਵੀ।
ਪੰਜਾਬ 'ਚ ਬਹੁਤ ਹਾਲਾਤ ਮਾੜੇ ਹੋ ਗਏ ਜਿਹੜੇ ਪ੍ਰਵਾਸੀ ਆ ਗਏ।
ਹਾਂ ਹਾਂ, ਜਰਾ ਵੀ ਭਗਵੰਤ ਮਾਨ ਵੀ
ਸਾਰੇ ਯਾਰ, ਪਰ ਇਹਨਾਂ ਨੂੰ ਦੇਖ ਕੇ ਉਹ ਕਰਨਾ ਚਾਹੀਦਾ, ਸਾਰੇ ਬੰਦੇ ਨਹੀਂ ਹੁੰਦੇ ਐ, ਇਹ ਤਾਂ ਹੈਗੇ ਨੇ।
ਆਪਾਂ ਨੇ ਕਿਤੇ ਕੋਈ ਕਹਿੰਦੀ ਨਹੀਂ ਹੈਗੇ, ਸਾਰੇ ਠੀਕ ਹੈ ਯਾਰ। ਗਲਤ ਗਲਤ ਗੱਲ ਆ ਵੀ।
ਉਹ ਕੰਮ ਕੁੰਮ ਕਰ ਲੈ ਤੂੰ।
ਕੰਮ ਕਰਨ ਨੂੰ ਕੀ ਆ।
ਐਵੇਂ ਤੈਨੂੰ ਫਿਰ ਵਧਾਉਣਾ ਪਊਗਾ, ਫਿਰ ਕੋਈ ਫਾਇਦਾ ਨਹੀਂ ਹੈਗਾ।
ਆ ਜੀ, ਮੈਂ ਤਾਂ ਜਾਊਂਗਾ ਮਹੀਨੇ ਕੁ ਤੱਕ ਲਾ।
ਤੂੰ ਜਾਂ ਜਾਵੇਂਗਾ ਜਾਂ ਠੀਕ ਆ, ਤੂੰ ਕੰਮ ਕਰਾ ਹੁਣ ਤੂੰ।
ਆ ਲੱਖੀ ਨੂੰ ਵੀ ਲੈ ਕੇ ਜਾਊਂਗਾ ਨਾਲ। ਹੂੰ,
ਇਹਨੂੰ ਯਾਰ ਕੰਮ ਕੁੰਮ ਕਰਾਇਆ ਕਰ, ਐਵੇਂ ਹੀ ਖਾ ਲੂ ਮੇਰੇ ਤੋਂ ਯਾਰ ਸੱਤਰ, ਠੀਕ ਆ?
ਅੱਛਾ।
ਹਾਂ, ਬੈਠਾ ਰਹਿੰਦਾ ਯਾਰ ਵਿਹਲਾ, ਕਦੇ ਪੈ ਜਾਂਦਾ ਇਹ। ਕੰਮ ਕਾਰ ਕਰਦਾ ਨਹੀਂ।
ਲੱਖੀ ਤੇ ਮੇਰੇ ਨਾਲ ਬੱਸ ਚੱਲੀ ਉੱਥੇ ਹੋਟਲ 'ਚ, ਹੋਟਲ 'ਚ ਨਹੀਂ, ਉੱਥੇ ਕਿਹੜਾ ਡੈਮ ਰੋਡ ਕਿ ਨਾਪੇ ਸਰਫਰੀ ਆ। ਨਹੀਂ, ਉਹ ਤਾਂ ਹੋਰ ਕਿਤੇ ਹੋਰ ਕਿਹੜਾ ਤੇਰੇ ਜਿੱਥੇ ਮੈਂ ਆਇਆ ਉੱਥੇ ਦਾ ਉਹ ਹੋਟਲ ਹੋਟਲ ਨਹੀਂ, ਕਿਉਂ ਤੂੰ ਤਾਂ ਪੰਜਾਬ ਤੇ ਕੰਪਨੀ ਤੇ
ਕੰਪਨੀ।
ਇਹ ਤਾਂ ਬਾਹਰੋਂ ਆਇਆ ਹੋਇਆ ਯਾਰ ਇਧਰੋਂ।
ਇਹਦਾ ਬਈ ਕੋਈ ਟਿਕਾਣਾ ਨਹੀਂ ਬਈ।
ਉਹ ਕੰਮ।
ਕੰਪਨੀ ਤੇ ਲੱਗਣਾ। ਕਿਹੜੀ ਤੇ?
ਓਏ ਤੂੰ ਉਰੇ ਬੰਦੇ ਭਜਾਉਣਾ ਆਇਆ ਸਾਡੇ ਕਿ ਤੂੰ ਕੀ ਕਰਨਾ ਹੈ?
ਮਹੀਨੇ ਦਾ ਉਹ ਚਾਚਾ ਦੱਸ ਕਿੰਨੇ ਯਾਰ? ਦਸ ਹਜ਼ਾਰ ਮਹੀਨੇ ਦਾ। ਉਹ ਫਿਰ ਲਵਾ ਦੇ ਯਾਰ ਇੱਥੋਂ ਮੈਂ ਕੰਮ ਛੱਡੂ, ਕੰਮ ਸਿੱਖਣਾ।
ਓਏ ਤੂੰ ਤੂੰ ਕੰਮ ਕਰ ਲੈ, ਤੂੰ ਇਹਨੂੰ ਵੀ ਭਜਾਵੇਂਗਾ ਯਾਰ ਤੂੰ।
ਮੈਂ ਲੱਗਣਾ। ਉਹ ਜਿਹੜਾ ਡੈਮ ਵਾਲਾ, ਜਿਹੜਾ ਡੈਮ ਵਾਲਾ ਉਹ ਖੋਲਣ ਉਦੋਂ ਉਹਦੇ ਤੋਂ ਉਹ ਤਾਂ ਵੀਹ ਹਜ਼ਾਰ ਹਾਂ ਮਹੀਨੇ ਦਾ। ਦੂਸਰੀ ਉਹ ਦੂਸਰੇ ਉੱਥੇ ਕਿਸ਼ਤੀ ਵਾਲਾ। ਕਿਉਂ ਵੀ ਮਰਨਾ ਮੈਨੇ ਸਭ, ਤੂੰ ਤਾਂ ਪੁੱਠੇ ਕੰਮ ਲੈਂਗਾ ਮੈਨੂੰ ਆਪ ਦੇ ਪੁੱਠੇ
ਉਹ ਤੂੰ ਕੰਮ ਕਰ ਲੈ ਜਾ ਕੇ, ਤਾਂ ਯਾਰ ਇਹ ਤੈਨੂੰ ਖਰਾਬ ਕਰਦਾ।
ਨਹੀਂ। ਉੱਥੇ ਲੱਗ ਜਾ ਇੱਕ ਕੰਮ ਬਸ। ਉੱਥੇ ਪਤਾ ਕੀ ਕਰਨਾ?
ਤੈਨੇ ਸਮਾਨ ਬਸ ਉੱਥੇ ਰੋਟੀ ਆਇਆ ਕਰਨੀ, ਤੈਨੇ ਡੱਬੇ ਪੈਕ ਕਰਕੇ ਧਰ ਦੇਣੇ ਬਸ।
ਕਹੋ ਬਈ ਉੱਥੇ ਮਸ਼ੀਨਾਂ 'ਚ ਮਸ਼ੀਨਾਂ 'ਚ ਕੀ ਪਤਾ ਮੇਰੇ ਹੱਥ ਆ ਗਏ, ਕੀ ਪਤਾ ਯਾਰ ਬਈ।
ਕੁਰਸੀ ਤੇ ਬਸ ਤੂੰ ਉਰੇ ਉਰੇ ਬੈਠਾ ਬਸ, ਉਰੇ ਤਾਂ ਮਸ਼ੀਨ ਨਹੀਂ ਹੁੰਦੀ।
ਹੂੰ।
ਬੰਦਾ ਉਰੇ ਤੋਂ ਤੂੰ ਉਰੇ ਕੁਰਸੀ ਵੀ ਉੱਥੇ ਮੈਂ ਮੈਂ ਤੇ ਕਰੀ ਜਾਂਦਾ, ਤੈਨੂੰ ਬਸ ਬੰਦੇ ਪੈਕ ਕਰਨੀ ਆ।
ਬਈ ਹੱਥ ਆ ਸਕਦਾ ਬਈ।
ਓਏ ਹੱਥ ਹਜੇ ਕਰਨੀ ਤੂੰ ਨਾ ਲੰਘ ਜਾ ਤੂੰ ਨਹੀਂ ਐਵੇਂ ਤੈਨੂੰ ਵਧਾਉਂਗਾ ਮੈਂ ਕੀ ਫਾਇਦਾ।
ਅਸੀਂ ਨੱਗੇ ਜਾਣੇ ਆ। ਤੈਨੂੰ ਇੱਕ ਹੋਰ ਦੱਸਦਾ ਜਮੀ ਸਾਣ
ਉਹ ਵਾਕਿਆ ਸਾਲ ਗੱਲਾਂ ਚ ਲੱਗ ਗਿਆ, ਕੰਮ ਨਹੀਂ ਕੋਈ ਕਾਜ ਨਹੀਂ, ਵਿਹਲੇ।
ਲੱਗਦਾ
ਉਹ ਇਹ ਤਾਂ ਯਾਰ ਤੈਨੂੰ ਫਿਰ ਪੱਟਣ ਨੂੰ ਕਹਿ ਰਿਹਾ ਯਾਰ ਵੀ ਮੈਂ ਹਟਾ ਦਾਂ ਇੱਧਰੋਂ ਇਹਨਾਂ ਦੇ ਕੰਮ ਕਰ ਲੈ।
ਓਏ ਫੋਟੋ ਤੋਂ ਮੈਂ ਹਟੂੰਗਾ ਵਿਹਲਿਆਂ ਦੇ।
ਤੂੰ ਕੀ
ਵਿਹਲੇ ਦੇ ਕੀ ਪੈਸੇ ਤਾਂ ਮਗਰ ਨੂੰ ਜਦੀ ਕਹਿ ਦੇਣਾ ਯਾਰ ਮੈਂ ਉਦੋਂ
ਹੱਡੀ ਪਰੇ ਬਹੁਤ ਮੈਂ ਜਮੀ ਸਾਣ ਕੰਮ ਆ, ਮੈਂ ਵੀ ਉੱਥੇ ਹੀ ਲੱਗਿਆ ਹੋਇਆ ਸੀ।
ਆ ਹੁਣ ਮੇਲੇ ਜਾ ਕੇ ਆਇਆ ਜਦ ਦੇਖ ਲੈ ਅੱਜ ਅੱਜ ਆਇਆ ਇਹ, ਕਿੰਨੇ ਦਿਨਾਂ ਦਾ ਆਈ ਨਹੀਂ ਹੈਗਾ।
ਕੋਈ ਅਮਰੂਦ ਲੱਗਿਆ ਹੋਇਆ।
ਪਰ ਅਮਰੂਦ ਦੇ ਮੌਸਮ ਖਾਵਾਂਗੇ ਇਹ ਵੀ ਯਾਰ ਵਿਹਲੇ ਨੇ। ਓਏ ਹੁਸਨ ਜਵਾਨੀ
ਤੇਰੀ ਭੁੱਲ ਕੇ ਲੱਗੇ ਜੇ ਸਾਈਡ ਤੇ ਰਹੋ ਬਈ।
ਇਹਦੇ ਕੋਲ ਨਹੀਂ ਚਲੋ ਹੁਣ ਤੂੰ ਡੰਗਰਾਂ ਚੱਲ ਉਧਰ ਗੋਹਾ ਗੋਹਾ ਪਾ ਰਹੇ ਚਲੋ ਉਧਰ ਇਹ ਘਰੇ ਚੱਲ ਫਿਰ ਚਲੋ ਉਧਰ ਚਲੋ ਉਧਰ ਉਧਰ ਚਲੋ।
ਬਾਲ ਉਧਰ ਕਰੇ ਨਾ ਅੱਗੇ ਨਾ ਮਤੇ ਛੱਡ ਦੇ, ਮਤੇ ਕਰੇ ਨਾ ਅੱਗੇ ਨਾ ਛੱਡ ਦੇ।
ਚੱਲ ਫਿਰ ਲੱਗ ਲੱਗ ਮੈਂ ਤੋੜ ਆ ਰਿਹਾ ਫਿਰ। ਓਏ ਇਹਨੂੰ ਆਏ ਨਾ ਕਰ ਤੂੰ ਇਹ ਤੋੜ ਦੂ ਕੁਛ ਵਿੱਚ ਲੱਗ ਘਰੇ ਜਾ ਯਾਰ।
ਖੜ ਜਾ। ਉਹ ਮੈਂ ਰੋਕਿਆ ਇਹਨੂੰ।
ਰੋਕਿਆ ਤੈਨੇ ਕਿਹੜਾ ਸਵਾਰ ਰੋਕਿਆ ਤੈਨੇ? ਚੱਲ ਤੂੰ ਚੱਲ ਫਿਰ ਆ ਯਾਰ ਤੈਨੂੰ ਕਹਿੰਦੇ ਕੰਮ ਕਰ ਕਰ।
ਜਿਹੜਾ ਬਾਪਾ ਚੱਲਦੇ ਆ ਆਇਆ।
ਬਹੁਤ ਆ ਫਿਰ ਹੌਸਲਾ ਲੇਗਾ। ਉਹ ਬੱਚਿਆਂ ਨੂੰ ਨਵਾ ਦੇ ਠੀਕ ਆ।
ਟਿਕਾ ਦਵੇ, ਇੰਨੀ ਜਾਨ ਹੋਗੀ।
ਜਗਾਨ ਹੁਣ ਕੁਰਕਰੀ ਖਾਂਦੇ ਤੂੰ ਯਾਰ ਚੱਕ ਕੇ ਲੈ ਕੇ ਜਾ।
ਟਿਕਾ ਦੇ।
ਚਲ ਮਾਰ ਆ ਲੈ ਨਮਾ ਯਾਰ ਡੰਗਰਾਂ ਨੂੰ।
ਉਹ ਡੱਬਾ ਉਰਾ।
ਗਰਮੀ ਬਹੁਤ ਆ। ਆਏ ਨਾ ਖੋਲੀ ਚ ਨਾ ਪਾ ਯਾਰ ਪੂਰਾ ਪਾ।
ਠੀਕ ਹੈ। ਕਰ।
ਨਮਾ ਦੇ ਨਾ ਰਗੜ ਕੇ ਠੀਕ ਆ। ਰਾਤ ਨਾ ਮਾਸੋ ਦਾ ਦੇ ਪਾਣੀ
ਨਾ
ਬਾਹਰ ਬਾਹਰ।
ਬਾਅਦ ਚ ਫੜਾ ਯਾਰ ਤੂੰ ਤਾਂ ਡਰਦਾ ਬਹੁਤਾ ਭਰ ਕੇ ਦੇ ਯਾਰ। ਐ ਨਾ ਮੰਗਦੀ ਆ ਦੇਖ ਨਾ ਹੋ ਗਈ ਨਾ ਐ ਪਾ। ਠੰਡੀਆਂ ਕਰਤੀਆਂ ਅੱਜ ਤਾਂ ਹੈ ਓਏ ਵਧੀਆ ਕੰਮ ਕਰਿਆ ਕਰ। ਖੋਲੀ ਚ ਨਾ ਪਾ।
ਚੱਲ ਆ ਜਾ, ਬਸ ਇੱਥੇ ਪਾ ਦੇ।
ਡੱਬਾ ਫੜੀ।
ਓਏ ਦੂਏ ਰੋਡ ਪਾ ਦੇ, ਕਿਵੇਂ ਚ ਪਾਈਆਂ ਨਾ। ਆ ਜਾ, ਚੱਕ ਲਿਆ ਉਧਰ ਲਿਆ। ਕੰਮ ਤੈਨੂੰ ਘੱਟ ਹੀ ਆਉਂਦਾ ਹੈ ਨਾ।
ਯਾਰ ਤੇ ਹੋਰ ਹੋਰ ਵਧੀਆ।
ਠੀਕ ਹੈ। ਹਾਂ ਠੀਕ ਹੈ, ਤੂੰ ਦੱਸ।
ਵਧੀਆ ਠੀਕ ਆ। ਆ ਗਈ ਆ।
Young blood.
ਹਾਂ ਮੁੰਡੇ ਫਿਰ।
ਹੋਰ ਕਿਵੇਂ?
ਠੀਕ ਆ। ਹਾਂ ਪ੍ਰਧਾਨ ਫਿਰ।
ਹੋਰ
ਠੀਕ।
ਉਧਰ ਨਾ ਤੇ ਡੰਗਰ ਡੁੰਗਰ ਉਹਨਾਂ ਦਾ ਨਵਾ ਦੇ ਯਾਰ, ਕੁੱਤੇ ਯਾਰ ਬਹੁਤ ਕਰਦਾ ਯਾਰ, ਕਰਦਾ ਹੈ। ਆਹ ਇੱਕ ਨਵਾਂ ਰਹਿੰਦਾ ਬਸ ਠੰਡੇ।
ਓਏ ਵੀ ਯਾਰ।
ਚੱਲ ਪੈ ਜੂ, ਮੈਂ ਠੰਡਾ ਜਿਹਾ ਹੋ ਜਾਊਗਾ।
ਇਹਦੋਂ ਪਰਾਂ ਹੀ ਰਿਹਾ ਕਰੋ, ਵੜਦਾ ਹੈ।
ਇਹਦਾ ਬਹੁਤ ਭਰਦਾ।
ਉਹ ਮੈਂ ਯਾਰ ਸਾਰ ਗਿਆ ਸੀ ਨਾ ਫਿਰ।
ਫਿਰ ਉਹ ਮੈਂ ਠੰਡਾ ਹੋ ਜਾਊਗਾ, ਪੈ ਜੂ ਹੁਣ।
ਹਾਂ। ਸੌਦਾ ਲੈ ਕੇ ਆਇਆ ਸਾਰ।
ਕਹਿੰਦੇ ਇੱਥੇ ਟੀਕੇ ਲਾਏ ਯਾਰ, ਟੀਕੇ ਲਾ ਦੇ ਇਹਨਾਂ ਦੇ।
ਵਧੀਆ। ਚੰਨਾ ਹੀ ਲਾ ਤੇ।
ਹੋਰ ਉਹ ਬੱਚੇ ਹੈਗੀ ਇਹਨਾਂ ਨੇ ਦੋਵਾਂ ਨੇ। ਹਾਂ, ਤੇ ਕਿੱਥੇ ਕੋਈ ਇਹਨਾਂ ਦੀ ਨੇ ਬਹੁਤ ਹੈ।
ਉਧਰ ਅੱਗੇ ਆਉਣ ਗਿਆ ਗੇੜ ਉਧਰ।
ਉਧਰ ਗਿਆ ਹੋਇਆ ਲੱਗ।
ਚੱਲ ਦੇਖ ਕੇ ਆਉਣਾ ਮੈਂ ਵੀ ਉਧਰ।
ਦੇਖੀ,
ਚੱਲ ਮੈਂ ਜਾਇਆ ਵਾਂ ਪ੍ਰਧਾਨ ਉੱਧਰ।
ਉਹਦੇ ਲਈ ਮਾਰਿਆ ਕਿਹੜਾ, ਕਿਤੇ ਪਈ ਹੋਵੇ ਉਹ।
ਹਾਂ।
ਹਾਂ, ਮਾਰਿਆ ਕਿਹੜਾ।
ਦੇਖਾਂ ਯਾਰ ਕੀ ਕਰਦੇ ਆ। ਸੱਪ ਤੋਂ ਕੋਈ ਉਹ ਕਰਦੇ ਨੇ ਇੱਧਰ ਤਾਂ ਯਾਰ ਅੱਜ ਕੱਲ੍ਹ। ਜ਼ਮੀਨ ਦਾ ਠੀਕ ਆ ਯਾਰ ਇੱਧਰ ਸਾਰਾ। ਓਏ ਤੈਂ ਪਿਆ ਉਹ ਕੀ ਕਰਦਾ ਇੱਥੇ?
ਆਈ ਉਹ ਚੋਰ ਤੋੜਦਾ ਚੂਲਾ ਆਈ ਹੋਇਆ ਸ਼ੀ ਮਾਰ।
ਚੱਲ ਉੱਥੇ ਯਾਰ ਕੰਮ ਕਰ। ਉਧਰ ਸਬਜੀ ਸੂਜੀ ਦੇਖਿਆ ਆਉਣਾ ਮਾੜਾ ਜਿਹਾ।
ਯਾਰ ਤੇ ਯਾਰ ਤੇਰੇ ਚੂਲਾ ਦਾ
ਆ ਚੱਲੀਏ, ਦੇਖ ਕੇ ਆਈਏ ਮਾੜਾ ਜਿਹਾ।
ਦੇਖਿਓ ਯਾਰ, ਮੈਂ ਤਾਂ ਮੈਂ ਤਾਂ ਉਧਰ ਦੂਈ ਸਬਜ਼ੀ ਦੇਖਣੇ ਜੋ ਦੇਖ ਵੀ ਆਇਆ।
ਆ ਜਾ।
ਇੰਨਾ ਟਾਈਮ ਉਹ ਦੇਖ ਆਇਆ ਉਧਰਲੀ ਵੀ।
ਓਏ, ਕਰਦਾ ਨਹੀਂ ਹੈਗਾ।
ਉਹ ਦੇਖ ਆਈ ਯਾਰ, ਸੁਣਦੀ ਨਹੀਂ ਯਾਰ। ਉਹ ਦੇਖਣੀ ਰਹਿ ਗਈ ਅਗਲੀ।
ਚੱਲ ਚੱਲ ਫਿਰ ਇੱਧਰ ਨਹੀਂ ਚੱਲਦੇ।
ਉਧਰ ਦੇਖਣੀ ਰਹਿ ਗਈ।
ਮੇਰਾ ਸਾਲਾ ਪੈਸੇ ਕਾਹਦੇ ਲੈਣੇ, ਕੰਮ ਨਹੀਂ ਕਰਨਾ। ਚੱਲ ਉੱਧਰ, ਡਾਂਗ ਮਾਰੂ ਸਾਲੇ। ਚੱਲ ਉੱਠ, ਉੱਠ ਜਾ।
ਓਏ ਕਹਿੰਦਾ ਦੇਖਿਆ ਇਹਦੇ।
ਉੱਠਦਾ ਕਿਨੂੰ? ਚੱਲ ਚੱਲ।
ਇਹ ਦੇਖਿਆ ਇਹਦੇ ਇਧਰ ਲਾ। ਦੇਖ, ਦੇਖੀ ਨਹੀਂ, ਦੇਖੀ ਨਹੀਂ, ਉਹ ਦੇਖੀ ਨਹੀਂ।
ਮਾਰ ਮੇਰਾ ਸਾਲ ਦੇ ਪੈਸੇ ਲੈਣ ਨਾ ਹੋਈ ਭਾਈ। ਚੱਲ ਚੱਲ ਪਾ।
ਆ ਕਰਦੇ ਮੈਨੂੰ ਆ ਬੰਦੇ ਨੇ ਸਾਲਾ ਇੰਨੀ ਭੈੜੀ ਸੱਟ ਮਾਰ ਕੇ ਦਿੱਤਾ ਯਾਰ। ਸਭ ਪੁੱਠੇ ਕੰਮ ਕਰਦਾ ਯਾਰ ਤੂੰ ਵੀ ਯਾਰ।
ਪਰ ਗੱਲ ਤਾਂ ਮੰਨਦੇ ਨਹੀਂ ਯਾਰ, ਡਾਂਗਾ ਖਾਣ ਵਾਲੀ ਕੰਮ ਕਰ। ਬਸ ਸਮਾਨ ਦਾ ਸਾਹਮਣਾ ਕਰਾ ਦੇ ਲਗਾ ਮੈਂ ਸੁੱਤੀਆਂ ਪੈਣੇ ਦਾਤੀਆਂ ਦਿੱਤੀਆਂ।
ਆ ਕੰਮ ਕਰ।
ਆ ਕਹੀ ਐਵੇਂ ਪਈ ਆ ਉਰੇ। ਸਾਮੋ ਯਾਰ ਸਮਾਨ ਸਾਰਾ, ਤੁਸੀਂ ਕੀ ਕਰ ਰਹੇ ਹੋ?
ਉਹ ਯਾਰ ਕਿਹੜਾ ਦੀ ਸੱਟ ਮਾਰੀ ਇੱਧਰ। ਚੱਲ ਹੁਣ ਦੇਖ ਲਾ।
ਇੱਧਰ ਕਿਵੇਂ ਪਾਣੀ ਪਾਣੀ ਹੋਇਆ ਪਿਆ ਜੀ। ਓਏ ਆ ਇੱਧਰ ਦਾ ਦੇਖ ਲੈ, ਪਰਿੰਡੀਆਂ ਪਰੁੰਡੀਆਂ ਸਪਰੇ ਸਪਰੂ ਕਰ ਦਿੰਦੇ ਤੇ ਯਾਰ।
ਅਈਏ ਸਪਰੇ ਥੱਲੇ ਕੀਤੀ ਸੁਣਨੇ, ਸਪਰੇ ਕਰਦੇ ਤੇ।
ਸਪਰੇ ਪਈ ਤਾਂ ਹੈਗੀ ਆ ਕੋਠੇ, ਦੇਖ ਜਾ ਕੇ।
ਕੋਈ ਨਾ ਸੀ ਗੋਲ ਨਹੀਂ ਆਪਣੇ।
ਹਾਂ, ਹੋਰ ਕਾਹਦੇ ਪੈਸੇ ਲੈਣੇ ਜੇ ਗੌਰ ਨਹੀਂ ਰੱਖਦੇ ਤੁਸੀਂ?
ਕੰਮ ਦੇ ਪੈਸੇ ਲੈਣੇ, ਹੋਰ ਕਿਹੜੇ ਪੈਸੇ ਲੈਣੇ ਅਸੀਂ? ਦੇਖ ਏਡੀ ਏਡੀ ਕਰਤੀਆਂ, ਹੋ ਸਕਦਾ ਕੀ ਪਚਾਉਣਾ ਤੂੰ।
ਹਾਂ, ਠੀਕ ਨੇ।
ਹੁਣ ਤਾਂ ਠੀਕ
ਸਪਰੇ ਕਰ ਦੇ ਤੇ ਯਾਰ ਔਰ ਲੱਗੀਆਂ ਨਹੀਂ ਹੈਗੀਆਂ ਹਾਲੇ, ਸਪਰੇ ਸਪਰੂ ਕਰ ਦੇ।
ਵਧੀਆ ਨਹੀਂ ਹੁੰਦੀ ਬਈ। ਉਹ ਚੱਲ ਹੁਣ ਦੇਖ ਲਈ ਸਬਜ਼ੀਆਂ, ਤੂੰ ਅੱਛੀ ਵਧੀਆ ਲਾ ਦੇਗਾ ਯਾਰ।
ਜੀਰੀ ਦਾ ਠੀਕ ਹੈ ਇੱਧਰ ਪਾਣੀ ਪੂਣੀ?
ਠੀਕ ਆ, ਪਾਣੀ ਹਲਾ ਨਾ ਕੱਲ ਪਰਸੋਂ ਲਾ ਦਾਂਗੇ ਜਦੋਂ ਫਿਰ ਸੁੱਕ ਜਾਂਦੇ ਸਵਾਰ ਕੇ। ਹੋਰ ਪਰ ਤੂੰ ਹੀ ਇਕੱਲਾ ਦੇਖ ਲੈਂਦਾ, ਮੈਨੂੰ ਕਿਹੜੀ ਬਸ ਤੇਰੀ ਤੂੰ ਫਿਰ ਆ ਜਾ।
ਤੈਨੂੰ ਸਾਲਿਆ ਹੋਰ ਇੱਥੇ ਰੋਟੀਆਂ ਖਾਣ ਨੂੰ ਲਿਆ ਹਵੇਲੀ ਨੂੰ। ਚੱਲ ਉੱਧਰ।
ਕਿਉਂ ਕਿਉਂ ਤੈਨੂੰ ਫਿਰ ਇੱਥੇ ਗੱਲਾਂ ਮਾਰਨ ਨੂੰ ਲਿਆ ਹੋਇਆ?
ਦੂਈ ਵੀ ਤੜਵਾ ਲੇਗਾ ਮੈਂ ਤੇ ਇੱਕ ਦਾ ਤੋੜਦੀ। ਲੱਖੀ ਉਰੀ ਰੱਖ ਦੇ ਕਹੀ ਤੇ ਯਾਰ, ਰਾਤ ਬਰਾਤੇ ਯਾਰ।
ਹਾਂ, ਫਿਰ ਬਾਅਦ ਚ ਮੈਂ ਆਉਂਗਾ।
ਹਾਂ, ਆ ਕਹੀ ਜੀ ਵੀ ਆਹ ਰੱਖ ਦੇ ਕਿਸ। ਯਾਰ, ਇਹ ਸੰਦ ਸਾਹਮਣੇ ਕਿਉਂ ਨਹੀਂ? ਚੱਲ ਆ ਚੱਲੀਏ।
ਉਹ ਯਾਰ ਮੇਰੀ ਬਾਂਹ ਦੁਖ ਰਹੀ ਹੈ, ਮੈਂ ਇੱਧਰ ਨਾਲ ਬਾਬੇ ਦੇ ਦਰਸ਼ਨ ਕਰੇ, ਨਾਲ ਬਾਂਹ ਠੀਕ ਹੋ ਜੂਗੀ, ਨਾਲ ਦਵਾਈ ਲਊ, ਸਿੱਧਾ ਨਾਪੇ ਜਾਵਾਂਗੇ ਨਾਲੇ।
ਆ ਨੰਗੇ ਉਧਰ ਵੱਟ ਵੱਟ।
ਕੁਛ ਐਂ ਕਦੇ ਲੈ ਨਾ ਜਾਣ ਦੇ।
ਨਾ।
ਕਹਿ ਰਹੀ ਦੂਏ ਬਾਈ ਨੂੰ।
ਹਾਂ, ਕੋਈ ਨਾ ਕਹਿ ਦੀ ਮੈਂ।
ਤੂੰ ਹੁਣ ਘਰੇ ਵਗ ਜਾ, ਚਾਹ ਪਾਣੀ ਦਿਆ।
ਬਸ ਚੱਲਾਂਗੇ।
ਵਗ ਚੱਲੇ। ਤੂੰ ਸੁ- ਸੁੱਤਾ ਪਿਆ ਕੀ ਕਰੀ ਜਾਂਦਾ? ਤੂੰ ਲੈ ਕੇ ਆ ਯਾਰ।
ਬਸ ਚੱਲਾਂਗੇ।
ਬੰਦੇ ਚਾਰ ਬੰਦੇ ਕੰਮ ਕਰ ਰਹੇ ਨੇਗੇ।
ਓਏ ਕੀ ਹੋ ਰਿਹਾ ਇੱਥੇ?
ਇਹਨੂੰ ਕਹਿ ਰਿਹਾ ਮੈਂ ਚਾਹ ਪਾਣੀ ਲਿਆ ਯਾਰ, ਅੱਧੇ ਮਰ ਰਹੇ ਇੱਥੇ।
ਇਹ ਦੋ ਮਾਰੇ ਡਾਂਗਾ ਕਿ ਮੈਂ ਲੱਤਾਂ ਰੱਖੀ ਬੈਠਾ ਕੁਰਸੀ ਤੇ।
ਉਹੀ ਤਾਂ ਇਹਨੂੰ ਕਹਿ ਰਿਹਾ ਹੈਗਾ। ਬਸ ਡੰਗਰ ਨਮਾ ਕੇ ਆ ਗਿਆ ਦੋ ਕੁ, ਬਸ ਪੈ ਗਿਆ ਆ ਕੇ ਕੁਰਸੀ ਤੇ।
ਚੱਲ ਉੱਠ ਓਏ, ਚੱਲ ਉੱਠ ਜਾ, ਬੁੜਾ ਹੋਇਆ ਪਿਆ ਹੈਗਾ।
ਹਿੰਮਤ ਹੀ ਨਹੀਂ ਹੈਗਾ ਜਮੀ ਵੀ, ਇਹ ਸ਼ਹਿਰੀ ਹੈ ਬੰਦਾ।
ਹਾਂ ਪ੍ਰਧਾਨ ਮਾਰਿਆ ਗਿਆ, ਠੀਕ ਹੈ ਯਾਰ ਉਧਰ ਸਬਜੀ ਸੁਬਜੀ।
ਠੀਕ ਹੈ, ਕੰਮ ਕੁਮ ਕਰ ਰਹੇ ਸੀ ਕਿ ਬੈਠੀ ਦੀ ਪਿਆ ਸੀ ਉਹ
ਹਾਂ ਉਹ ਆ ਡੰਡਾ ਲੈ ਜਾ ਕਰੋ ਨਾਲ ਉਧਰ, ਖੱਡਾਂ ਹੀ ਬਹੁਤ ਪੱਟੀਆਂ ਵੀ ਨੇ ਉਧਰ ਯਾਰ। ਤਨੇ
ਉਧਰ, ਉਹ ਸੱਪ ਸੁੱਪ ਜਿਹੇ ਰਹਿੰਦੇ ਨੇ ਬਾਹਲੇ ਵੇਲ ਦਵੇ ਮਾੜਾ ਛੇਟੀ ਛਾਟੀ ਲੈ ਕੇ ਜਾਇਆ ਕਰ।
ਹਾਂ
ਆ ਤਾਂ ਬਸ ਕੁਛ ਨਹੀਂ ਕਰਦਾ ਯਾਰ ਇਹ,
ਤੂੰ ਜੋ ਰਾਤ ਬਰਾਤੇ ਲੈ ਕੇ ਜਾਇਆ ਕਰ ਮੜਾ।
ਨਾ ਇਹ ਪਿੰਡ ਜਾਂਦਾਗਾ ਨਾ ਹੁਣ ਮੰਜੇ ਤੇ ਪੈ ਗਿਆ।
ਇਹਨੂੰ ਡੱਕਰੋ ਯਾਰ, ਇਹਨੇ ਕਿੱਥੋਂ ਰੱਖ ਲਿਆ ਇਹ।
ਇਹ ਅਕਲ ਨਹੀਂ ਹੈਗੀ, ਹੁਣ ਮੰਜੇ ਤੇ ਰੱਖ ਕੇ ਪੈ ਗਿਆ, ਥੱਲੇ ਰੱਖ ਲੈ ਯਾਰ। ਲੈ,
ਚੱਲ ਫਿਰ ਇਹਨੂੰ ਕੱਲ ਨੂੰ ਦੋ ਬੈਗ ਜਣ ਤੋਰੋ ਯਾਰ। ਹੋਰ ਦਾ ਪਹਿਲਾਂ ਅੰਨ ਪਾੜਨ ਨੂੰ ਆਇਆ ਹੋਇਆ ਇਹ।
ਅੰਨ ਪਾੜ ਤੁਹਾਡਾ ਪੈਸੇ ਲੱਗਦੇ
ਮੇਰੇ ਹਾਲ ਦਾ ਬੋਲ।
ਅੰਨ ਮੈਂ ਉਹ
ਕੰਮ ਵੀ ਕਰਿਆ ਕਰ ਯਾਰ ਕੋਈ ਦੋ ਪੈਸੇ ਦਾ।
ਤੈਨੂੰ ਬੁਲਾਇਆ ਕਿਉਂ ਤੀ ਯਾਰ, ਇਹ ਤੇਰੀ ਗਲਤੀ ਹੈ ਇਹ।
ਉਹ ਯਾਰ ਮੈਂ ਕਹਿੰਦਾ ਮੇਰੇ ਜੀ ਨਹੀਂ ਲੱਗਦਾ, ਕਹਿੰਦਾ ਮੈਂ ਪਿੰਡ ਦੇਖਣਾ ਗਾ। ਮੈਂ ਚੱਲ ਆ ਜਾ ਯਾਰ, ਪਿੰਡ ਆ ਜਾ।
ਇਹਨੂੰ ਡੱਕਰ, ਇਹਨੂੰ ਚਾੜ ਲਿਆ ਟ੍ਰੇਨ ਬਾਬੇ ਯਾਰ ਕੱਲ ਨੂੰ ਇੱਥੇ ਦਾ।
ਉਹ ਚਾਲੀ ਸਵੇਰੇ ਛੇ ਵਾਲੀ ਛੇ ਵਜੇ ਆਉਂਦੀ ਹੈ ਮੈਨੂੰ ਲੱਗਦਾ ਟ੍ਰੇਨ, ਇਧਰੋਂ ਬਿਆਸ ਵਾਲੀ ਹੋ ਜਾਂਦੀ ਉਧਰ ਨੂੰ।
ਹਾਂ ਸੇਵੇ ਛੱਡ ਕੇ ਆਉਣਾ ਪਊ। ਹਾਂ ਹੁਣ ਇਹਦਾ ਕੰਮ ਨਵੇੜਾ ਹੁਣੀ ਛੱਡਿਆ ਹੋਣਾ।
ਇਹਨੂੰ ਕਿਹਾ ਕੰਮ ਕਰਨਾ ਤਾਂ ਰਹਿ ਜਾ, ਜੇ ਨਹੀਂ ਕਰਨਾ ਫਿਰ ਵਗ ਜਾ।
ਹਾਂ ਉਹ ਲੱਖੀ ਦਾ ਵਗ ਗਿਆ ਯਾਰ, ਉਹਦੀ ਬਾਂਹ ਤੇ ਡਾਂਗਾ ਖਾ ਲੀਆਂ ਮੇਰੇ ਤੋਂ।
ਕੀ ਹੋਇਆ? ਡਾਂਗਾ ਤੂੰ ਕੋਲ,
ਉਹ ਤੇ ਸੁੱਤਾ ਪਿਆ ਜਿੱਥੇ ਆਪਣਾ ਉਹ ਨੀ ਹੈਗਾ ਪਾਣੀ ਵਾਲਾ।
ਮੈਂ ਤੈਨੂੰ ਤਾਂ ਹੀ ਕਿਹਾ ਸੀ ਵਗ ਜਾ। ਇਹ ਤਾਂ ਹੁਣ ਇਹਨੂੰ ਕਿਹਾ ਸੀ ਮੈਂ ਗੇੜਾ ਗੂੜਾ ਮਾਰਿਆ, ਇਹ ਤਾਂ ਜਮੀ ਨਹੀਂ ਯਾਰ ਆਖੇ ਲੱਗਦਾ ਹੈਗਾ।
ਹੋਰ ਯਾਰ ਇਹਨੇ ਯਾਰ ਡੱਕਰ ਯਾਰ ਇਹਨੂੰ।
ਵੀ ਉਹਨੂੰ ਤਾਂ ਹੀ ਇਹਨੂੰ ਕਿਹਾ ਸੀ ਵੀ ਉਹਦੇ ਨੂੰ ਦੇਖਿਆ ਮਾੜਾ ਮੋਟਾ, ਆਖੇ ਨਹੀਂ ਲੱਗਦਾ।
ਹਾਂ
ਹੁਣ ਐ ਸੋਚੀ ਜਾਂਦਾ ਬੈਠਾ ਦੇਖੀ।
ਉਧਰ ਤਾਰਾਂ ਤੂਰਾਂ ਦਾ ਕੱਢ ਲਈਆਂ ਸਾਰੀਆਂ ਹੈਂ
ਓਏ ਸੋਚ ਰਿਹਾ ਕੀ?
ਪ੍ਰਧਾਨ, ਤਾਰਾਂ ਤੂਰਾਂ ਦਾ ਕਢਾਤੀ ਉਧਰ।
ਹਾਂ, ਤਾਰਾ ਤਾਂ ਕਢਾ ਤੀ।
ਹੋਰ
ਇਹਦਾ ਯਾਰ ਐ ਮੂੰਹ ਬਸ ਐ ਬੈਠਾ ਰਹਿੰਦਾ, ਦੇਖ ਲੈ।
ਇਹਨੂੰ ਡੱਕਰੋ ਯਾਰ ਉਹਨੂੰ।
ਚੱਲ ਠੀਕ ਆ ਫਿਰ, ਤਾਂ ਫਿਰ ਯਾਰ ਘਰੇ ਜਾਣਾ ਹੁਣ, ਹੋਰ ਕੀ ਹੈ।
ਕਿੱਥੇ ਜਾਂਦਾ ਹੁਣ ਤੂੰ?
ਜਿਹਦਾ ਹੁਣ ਚਾਹ ਪਾਣੀ ਲੈ ਕੇ ਆਉਂਦਾ, ਹੁਣ ਮੈਨੂੰ ਹੀ ਜਾਣਾ ਪਊ ਫਿਰ।
ਚੱਲ ਚੱਲਦੇ ਆ ਹੁਣ, ਸ਼ਾਮ ਹੋ ਗਈ ਹੁਣ, ਡੱਕਰ ਹੀ ਖਾ
ਚੱਲ
ਜਿਹੜਾ ਮੈਂ
ਹੁਣ ਘਰ ਹੀ ਪੀ ਲਾਂਗੇ ਚਾਹ ਪਾਣੀ, ਆਇਆ ਚੱਲੀ ਆਪਾਂ। ਲੱਖੀ ਦਾ ਲੰਘ ਗਿਆ।
ਉਹ ਆ ਵੀ
ਲੰਘ ਗਿਆ ਉਧਰ, ਨੱਕੇ ਨੁੱਕੇ ਸਾਰੇ ਖੋਲਤੇ,
ਹਾਂ ਹਾਂ ਦੇਖਿਆ ਉਧਰ ਮੈਂ।
ਪਾਣੀ ਪੂਣੀ ਠੀਕ ਆ?
ਹਾਂ ਆ ਜਿਹੜੀ ਇੱਧਰ ਸਬਜ਼ੀ ਨੇ ਭਰਿੰਡੀਆਂ ਸਪਰੇਅ ਕਰਨ ਵਾਲੀ ਯਾਰ ਉੱਤੇ।
ਚਾਬੀ ਲਿਆ ਯਾਰ, ਤੇਰੇ ਕੋਲ ਹੋਊ। ਤੁਰ ਕੇ ਆ ਜਾਏਗਾ ਤੂੰ ਤਾਂ? ਹੈਂ, ਤੈਂ ਕਿਹੜਾ ਕੋਈ ਕੰਮ ਕਰ ਕਰਿਆ ਯਾਰ, ਤੁਰ ਕੇ ਆ ਜੀ।
ਤੁਰ ਕੇ ਆਇਆ ਮੜਾ ਹਲਾ ਲਾ ਇਹਨੂੰ।
ਤੁਰ ਕੇ ਕਿੱਥੇ ਮੈਂ ਨੀ ਪਹਿਲਾਂ।
ਦੂਰ ਮਾੜਾ ਮੋਟਾ ਸਹੀ ਉਹ ਹੋਊਗਾ।
ਹਾਂ। ਹਾਂ।